ਨਾ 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 ਤੁਸੀਂ ਬੰਦੇ ਘੁੱਟਦੇ ਹੋ ਤੁਸੀਂ ਬੰਦੇ ਘੁੱਟਦੇ ਹੋ ਬੰਦੇ ਘੁੱਟਦੇ ਹੋ ਤੁਸੀਂ ਤੁਸੀਂ ਬੰਦੇ ਘੁੱਟਦੇ ਹੋ ਬੰਦੇ ਘੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਘੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਘੁੱਟਦੇ ਹੋ ਲੰਬੇ ਪਾਪਾ ਕੇ ਹੈ ਆਓ ਸਮਾਨ ਫੜਾ ਇਹਨੂੰ ਘੱਟਾਓ ਓਏ ਜਿੰਨੇ ਜਿੰਨੇ ਸਮਾਨ ਫੜਾਓ ਹੁਣ ਜਾਓ ਜੀ ਆਵਾਜ਼ ਕਿਆ ਕਰਦਾ ਓਏ ਧੱਕਾ ਪੁਲਿਸ ਬੰਦੇ ਘੁੱਟਦੀ ਆ ਸਾਟ ਤੋੜ ਕੇ ਬਣੀ ਨਹੀਂ ਨਹੀਂ ਓਏ ਫੋਨ ਫੜ ਕੇ ਰੱਖ ਪੰਜਾਬ ਪਲਾਸਰਦਾ ਗੱਡੀ ਕੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਪਿਆ ਪੁਲਿਸ ਮੁਰਦਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਪਿਆ ਪੁਲਿਸ ਮੁਰਦਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ असी घंटा पहिले फोन करी वजादे नज़र ਮੈਂ ਤੁਹਾਨੂੰ ਡਰਸਟ ਲਿਓ ਭਾਜੀ ਤੁਸੀਂ ਰੈਸਟੈਂਟ ਉੱਤੇ ਮੁਸਲਮਾਨ ਲੱਤੀ ਆਈ ਨਹੀਂ ਤੁਸੀਂ ਪੱਥਰ ਕਰਦੇ ਹੋ ਚੱਕ ਲੈ ਗਿਆ ਰਸ਼ਮ ਚੱਕ ਲੈ ਗਿਆ ਤੁਸੀਂ ਕਿਹਦੇ ਪਿੱਛੇ ਤੁਸੀਂ ਕਿਹਨੂੰ ਚੱਕ ਰਹੇ ਹੋ ਭਾਜੀ ਪੱਥਰ ਤੋਂ ਨਿਆਂ ਹੀ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਪੱਥਰ ਨਹੀਂ ਕਰਦੇ ਆਏ ਤੁਸੀਂ ਬੰਕੇ ਨੇ ਮੇਰੇ ਗਿਰੇ ਚੱਕਦਾ ਤੁਸੀਂ ਚੱਕਿਆ ਬਸੋ ਹੱਥ ਚੱਕਿਆ ਬੰਦਾਵਾ ਰੈਸਟੈਂਟ ਕਮਿਸ਼ਨ ਨੂੰ ਬੁਲਾਓ ਆਓ ਲਾਓ ਆ ਤੁਸੀਂ ਦਫਤਰ ਕੰਗੜਾ ਦਫਤਰ ਆ ਤੁਸੀਂ ਉੱਥੇ ਬੰਦੇ ਚੱਕੇ ਲਿਉਂਦੇ ਆਂ ਤੋੜਿਆ ਤੋੜਿਆ ਸ਼ੀਸ਼ਾ ਤੋੜਿਆ ਦਫਤਰ ਤੋਂ ਫੋਟੋ ਖਿੱਚ ਦਫਤਰ ਤੋਂ ਨਹੀਂ ਨਜ਼ਰ ਕਰਦੇ ਤੁਸੀਂ ਲੋਕ ਆਇਆ ਤੁਹਾਡਾ ਬੱਬਰ ਸ਼ੇਰ ਆ ਗਿਆ ਜੀ ਨਜ਼ਰ ਯਾਰ ਕੋਈ ਗੱਲ ਬਾਏ ਇਲੈਕਸ਼ਨ ਕੇਜਰੀ ਬਹੁਤ ਪੰਜਾਬੀਆਂ ਆਈ ਤਿੰਗਲੇ ਪਿੱਛੇ ਲੱਗੇ ਪਰ ਆਪ ਬੋਲੋ ਆ ਪੰਜਾਬੀਆਂ ਦਾ ਹੱਕ ਬਣਦਾ ਆ ਪੱਕਾ ਬੋਲੋ ਸਾਡੀ ਦਾ ਪੰਜਾਬੀ ਨਹੀਂ ਉਹਦਾ ਸੁਤੇ ਨਹੀਂ ਤੁਸੀਂ ਤੁਮਨ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਕੋਈ ਦਫਤਰ ਕੇ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸ ਦਿਖਾ ਦਿਓ ਬੰਦੇ ਤੇ ਚੱਕ ਮੈਂ ਚੱਲ ਜਾਈ ਹਜ਼ਾਰ ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਮ ਲੰਮਾ ਭਾ ਕੇ ਚੱਕ ਕੇ ਲੱਗ ਨਹੀਂ ਕੋਈ ਕ੍ਰਿਮੀਨਲ ਹੈ ਯਾਰ ਕਿਨਾਂ ਨੇ ਟੋੜਿਆ ਕਿਨਾਂ ਨੇ ਲੱਤਰ ਸਾਡੇ ਨਾਲ ਕੋਨੇ ਟੱਪਿਆ ਰੁਪਿਆ ਬਣਾ ਆ ਕਿੰਨੇ ਆਇਆ ਇਧਰ ਹੋ ਜਾਜੀ ਭਾਜੀ ਭਾਜੀ ਬੈਠੋ ਸਰ ਕੀ ਗੱਲ ਹੋ ਗਈ ਸਰ ਕੀ ਮੈਟਰ ਕੀ ਹੈ ਜੀ ਕਹਿੰਦੇ ਦਸਤੂਰ ਤੋਂ ਟੋੜਿਆ ਕੋਈ ਰੋਕਲਾ ਕਰੇ ਰਸ ਨੂੰ ਚੰਗੀ ਬੋਲਣ ਦੀ ਬੇਟਾ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸੂਚੀ ਦੇ ਪੇਜ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆਓ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੇਟ ਹੁਣੇ ਕੰਪਲੇਟ ਲਿਖ ਰਹੇ ਨੇ ਹੁਣੇ ਕੰਪਲੇਟ ਲਿਖ ਰਹੇ ਆ ਕਿਹੜੀ ਕੰਪਲੇਟ ਆ ਆ ਹੁਣੇ ਕੰਪਲੇਟ ਲਿਖੀ ਆ ਤੁਸੀਂ ਹੁਣੇ ਕੰਪਲੇਟ ਲਿਖੀ ਆ ਤੁਸੀਂ हुने कंप्लेंट लिखी है हुने हुने पाया है चिट्ठी नंबर डैरी नंबर हुने पाया है हुने हुने हाँ हुने पाया चिट्ठी नंबर हुने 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 चिट्ठी नंबर हुने लिखिया हुने आलिया वो मुराबाद मुरदाबाद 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 ਨਾ ਮੈਂ ਕਿਹ ਯਾਰ ਕਾਲੀ ਫੁਟੇਜ ਪਤਾ ਨਹੀਂ ਕੀ ਆ ਓਏ ਸਾਡੇ ਚ ਗੁੱਸਾ ਕਿੱਲਾ ਸਾਡੇ ਚ ਪੰਜਾਬੀਆਂ ਦਾ ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਨੂੰ ਮਗਰ ਇਹ ਚੱਕੀ ਆਪਣੀ ਗੱਲ ਚੱਕੀ ਰੋਟੀ ਪੰਜਾਬ ਦੀ ਹਰ ਕਰ ਉਹ ਨਾ ਯਾਰ ਮੈਂ ਕਿਲਾ ਮੈਂ ਕਰ ਰਿਹਾ ਰਿਕਾਰਡ ਸਾਡੀ ਉੱਥੇ 60 ਮਿੰਟ ਉਹ ਬਾਈ ਪਰੇ ਹਟੋ ਜੇ 1 ਮਿੰਟ ਕਿੱਥੇ ਨਹੀਂ ਆਏ ਉੱਥੇ 60 ਮਿੰਟ ਰੇਲ ਪਈ ਉੱਥੇ ਨਹੀਂ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਚਦੇ ਪਏ ਸੀ ਕੀ ਗੱਲ ਕੋ ਸਾਡੇ ਪੰਜਾਬੀ ਆ ਮਾ ਚੰਦੇਆ ਕੀ ਹੋਇਆ ਕੀ ਸਾਨੂੰ ਹੱਥ ਪਾਗੇ ਫੱਕਾ ਪਿਆ ਕੋਈ ਦਫ਼ਤਰ ਨੂੰ ਕੋਈ ਦਫ਼ਤਰ ਤੋੜਿਆ ਹੀ ਸਭਰੀ ਸਾਡਾ ਲੋਕ ਤੋੜਿਆ ਤੇ ਕੇਲਾ ਕੱਢਿਆ ਲੱਖ ਨਹੀਂ ਹੱਥ ਬੰਦੇ ਨੇ ਹੱਥ ਮਾਣਾ ਫੱਕਾ ਨਹੀਂ ਪਿਆ ਦਿਲਾਂ ਦੇ ਦਾਂਗੇ ਚੁੱਪ ਚੁੱਪ ਸਾਰੇ ਅੰਬਾ ਦੇ ਕਾਂਗਰਸ ਸਾਡੇ ਨੂੰ ਕਹਿ ਕਿਉਂ ਚਲੋ ਜੀ ਚਲਿਏ ਸਾਰੇ ਮੀਡੀਆ ਸਾਰੇ ਮੀਡੀਆ ਨੂੰ ਬੇਨਤੀ ਹੈ ਜੀ ਜੋਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤੀ ਜਨਾਸੀ ਜੀ ਜਿਹੜਾ ਆਪਣੇ ਆਪ ਨੂੰ